ਚੜ੍ਹਦੀ ਕਲਾ 'ਚ ਆ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਹੌਸਲੇ ਵੀ ਚੜ੍ਹਦੀ ਕਲਾ 'ਚ ਨੇ। ਸਰੀਰ ਡਾਊਨ ਹੋ ਚੁੱਕਿਆ ਕਿਉਂਕਿ ਵੀਹ ਤੋਂ ਪੱਚੀ ਕਿਲੋ ਬਾਬਾ ਜੀ ਵਜ਼ਨ ਘਟ ਚੁੱਕਿਆ ਨਾ। ਤੁਸੀਂ ਆਪਣੇ ਆਪ ਸੋਚ ਸਕਦੇ ਹੋ ਵੀ ਬਾਹਾਂ ਵੀ ਛੋਟੀਆਂ ਛੋਟੀਆਂ ਹੋ ਗਈਆਂ ਨੇ ਜਮਾਂ ਹੀ, ਹੈ ਨਾ, ਵੀ ਜਾਨ ਨਹੀਂ ਰਹੀ ਸਰੀਰ ਦੇ ਅੰਦਰ, ਪਰ ਹੌਸਲੇ ਚੜ੍ਹਦੀ ਕਲਾ 'ਚ ਨੇ। ਕੱਲ ਵੀ ਅਸੀਂ ਰਾਤ ਜਦੋਂ ਮਿਲੇ ਹੈ ਨਾ ਅਹ ਸਰਦਾਰ ਸਾਹਿਬ ਨੂੰ, ਉਹਨਾਂ ਦੀ ਇੱਕੇ ਗੱਲ ਸੀ ਹੈ ਨਾ ਵੀ ਨਵਦੀਪ, ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਵੀ ਬਾਰਡਰ ਨੂੰ ਤਗੜਾ ਕਰਨਾ ਹੈ ਨਾ, ਕਿਉਂਕਿ ਜਿੰਨੀ ਗਿਣਤੀ ਉੱਥੇ ਹੋਊਗੀ ਹੈ ਨਾ, ਓਨਾ ਪ੍ਰਸ਼ਾਸਨ ਪਿੱਛੇ ਨੂੰ ਹਟੂਗਾ ਉੱਥੇ, ਹੈ ਨਾ, ਠੀਕ ਹੈ ਨਾ। ਦੇਖੋ, ਉਹਨਾਂ ਨੇ ਤਾਂ ਬਾਬਾ ਜੀ ਜਿੰਦ ਜਾਨ ਲਾਤੀ ਸਾਡੇ ਪਿੱਛੇ, ਹੈ ਨਾ। ਸਾਡੇ ਵਾਸਤੇ ਤਾਂ ਉਹ ਜਿੰਦਾ ਸ਼ਹੀਦ ਨੇ ਇਸ ਟਾਈਮ, ਹੈ ਨਾ। ਉਹਨਾਂ ਦੇ ਅੰਦਰ ਕੁਝ ਨਹੀਂ ਰਿਹਾ, ਠੀਕ ਹੈ ਨਾ। ਹੁਣ ਸਾਡਾ ਫਰਜ਼ ਆ, ਮੋਰਚਾ ਆਪਣਾ ਬਹੁਤ ਪੀਕ ਤੇ ਆ, ਦੇਸਾਂ ਵਿਦੇਸਾਂ ਦੀ ਸੰਗਤ ਦੀ ਸਾਰੀ ਦੀ ਸਾਰੀ ਨਜ਼ਰ ਇਸ ਟਾਈਮ ਮੋਰਚੇ ਦੇ ਉੱਤੇ ਆ ਵੀ ਮੋਰਚੇ ਦਾ ਕੀ ਬਣੂਗਾ, ਹੈ ਨਾ। ਸਾਡੇ ਹੱਥ 'ਚ ਆ ਹੁਣ ਵੀ ਅਸੀਂ ਕਿੰਨੀ ਤਾਦਾਦ 'ਚ ਇਕੱਠੇ ਹੁੰਨੇ ਆ, ਕਿੰਨੇ ਤਕੜੇ ਹੋ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਢਾਲ ਬਣਦੇ ਆ, ਉਹਨਾਂ ਦਾ ਸਾਥ ਦਿੰਨੇ ਆ। ਰਾਤ ਨੂੰ ਵੱਧ ਤੋਂ ਵੱਧ ਲੋੜ ਹੁੰਦੀ ਆ ਮੋਰਚੇ ਦੀ, ਕਿਉਂਕਿ ਹੁਣ ਕੱਲ ਦੀ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਵੀ ਉਹਨਾਂ ਨੇ ਡੀਆਈਜੀ ਨੇ ਵੀ ਫੋਰਸ ਫੋਰਸ ਕਈ ਜਗ੍ਹਾ ਇਕੱਠੀ ਕਰੀ ਹੋਈ ਹੈ ਨਾ, ਇਹ ਕਿਸੇ ਵੀ ਟਾਈਮ ਐਕਸ਼ਨ ਕਰ ਸਕਦੇ ਨੇ ਉੱਥੇ। ਤੇ ਆਪਣਾ ਫਰਜ਼ ਬਣਦਾ ਵੀ ਅਸੀਂ ਵੱਧ ਤੋਂ ਵੱਧ ਰਾਤ ਨੂੰ ਜ਼ਰੂਰ ਹਾਜ਼ਰੀ ਲਵਾਈਏ ਨਾ। ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ ਬਾਬਾ ਜੀ, ਹੈ ਨਾ। ਸੰਘਰਸ਼ਾਂ ਦਾ ਟਾਈਮ ਆ, ਠੀਕ ਆ, ਲੜਾਈ ਲੜਨ ਦਾ ਟਾਈਮ ਆ, ਲੜਨੀ ਪਊਗੀ ਬਾਬਾ ਜੀ, ਅਰ ਲੜਨੀ ਵੀ ਸਾਨੂੰ ਪਊਗੀ, ਕੋਈ ਬਾਹਰ ਤੋਂ ਲੜਨ ਨਹੀਂ ਆਊਗਾ, ਠੀਕ ਹੈ ਨਾ। ਕੋਈ ਇਹ ਸੋਚੋ ਵੀ ਕੋਈ ਆ ਜਾਊਗਾ ਬਾਹਰਲੀ ਸਟੇਟਾਂ ਤੋਂ ਲੜਨ ਆ ਜਾਊਗਾ ਬਾਹਰਲੇ, ਬਾਬਾ ਜੀ ਆਪਾਂ ਹੀ ਲੜਾਂਗੇ, ਹੈ ਨਾ। ਆਹੀ ਨੌਜਵਾਨ ਲੜਨਗੇ, ਆਹੀ ਲੋਕ ਲੜਨਗੇ, ਆਹੀ ਬਜ਼ੁਰਗ ਲੜਨਗੇ, ਹੈ ਨਾ। ਨੌਜਵਾਨ ਤੁਹਾਡੇ ਜੋਸ਼ ਨਾਲ ਲੜ ਲੈਂਦੇ ਨੇ, ਬਜ਼ੁਰਗ ਤੁਹਾਡੇ ਹੋਸ਼ ਨਾਲ ਲੜ ਪੈਂਦੇ ਨੇ, ਹੈ ਨਾ। ਤੇ ਪਰ ਰਲ ਮਿਲ ਕੇ ਇਸ ਮੋਰਚੇ ਨੂੰ ਫਤਿਹ ਕਰਾਂਗੇ। ਲੜਨਾ ਆਪਾਂ ਨੇ ਆ, ਠੀਕ ਹੈ ਨਾ। ਹੋਰ ਕੋਈ ਤੁਹਾਡੇ ਪਿੱਛੇ ਲੜਨ ਨਹੀਂ ਆਊਗਾ। ਪੰਜਾਬ ਸਾਡਾ ਆ, ਬਚਾਉਣਾ ਵੀ ਅਸੀਂ ਆ। ਬਾਬੇ ਨਾਨਕ ਦੀ ਖੇਤੀ ਆ ਨਾ, ਇਹਦੇ ਤੇ ਪਹਿਰਾ ਵੀ ਅਸੀਂ ਦੇਣਾ ਪਊਗਾ। ਦੇਖੋ, ਬਾਬੇ ਨਾਨਕ ਨੇ ਪੰਥ ਦਿੱਤਾ ਸੀ ਬਾਬਾ ਜੀ, ਹੈ ਨਾ, ਚੱਲ ਜਾਣਾ ਸੀ ਪੰਥ ਨਾਲ ਕੰਮ, ਹੈ ਨਾ। ਖੇਤੀ ਕਿਉਂ ਦਿੱਤੀ? ਇਸ ਕਰਕੇ ਦਿੱਤੀ ਵੀ ਇਹ ਸੱਚਖੰਡ ਜਾਣ ਦਾ ਰਾਹ ਆ, ਠੀਕ ਹੈ, ਵੀ ਆਪਣੇ ਸੱਚੀ ਸੁੱਚੀ ਕਿਰਤ ਕਰੋ, ਠੀਕ ਹੈ, ਵੰਡ ਕੇ ਛਕੋ, ਨਾਮ ਜਪੋ, ਆਪਣੇ ਪਰਿਵਾਰ ਨਾਲ ਰਹੋ। ਆਹੀ ਰਾਹ ਬਾਬਾ ਜੀ ਸੱਚਖੰਡ ਜਾਣ ਦਾ ਹੈ ਨਾ। ਤੇ ਅਸੀਂ ਕਿਵੇਂ ਪਾਸੇ ਹੋ ਜਾਈਏ ਇਹਨਾਂ ਤੋਂ, ਠੀਕ ਹੈ। ਸਾਡੇ ਧਰਮ ਜੁੜੇ ਹੋਏ ਨੇ, ਸਾਡੇ ਲੰਗਰ ਚੱਲਦੇ ਨੇ, ਬਾਬੇ ਨਾਨਕ ਦਾ ਫਲਸਫਾ ਚੱਲਦਾ ਲੰਗਰ ਵਾਲਾ, ਉਹ ਸਾਡਾ ਖੇਤੀ ਨਾਲ ਤਾਂ ਜੁੜਿਆ ਹੋਇਆ ਸਾਰਾ ਦਾ ਸਾਰਾ। ਕਿੰਨੀ ਵੱਡੀ ਢਾਹ ਲੱਗਣੀ ਆ ਜੇ ਅਸੀਂ ਕੱਲ ਨੂੰ ਕਾਰਪੋਰੇਟ ਸਾਡੇ ਅਹ, ਇਹਦੇ ਖੇਤੀ ਦੇ ਹਾਵੀ ਹੋ ਜਾਂਦਾ ਹੈ, ਠੀਕ ਹੈ। ਸਰਕਾਰਾਂ ਤਾਂ ਸਾਨੂੰ ਸਾਰੇ ਪਾਸੇ ਨੂੰ ਮਾਰਨ ਨੂੰ ਫਿਰਦੀਆਂ ਨੇ। ਨਸ਼ੇ ਦੇਖੋ ਉਹਨਾਂ ਨੇ ਕਿੰਨੇ ਵਾੜਤੇ ਇੱਥੇ, ਹੈ ਨਾ, ਠੀਕ ਹੈ। ਅੱਜ ਸਾਡੇ ਬੱਚੇ ਕਿੱਤਾ ਡਾਊਨ ਹੋ ਗਿਆ, ਬਾਹਰ ਜਾਣ ਨੂੰ ਮਜਬੂਰ ਹੋ ਗਏ, ਹੈ ਨਾ। ਕੋਈ ਕੈਨੇਡਾ, ਕੋਈ ਅਮਰੀਕਾ, ਨਾ, ਪਰਿਵਾਰ ਛੱਡ ਛੱਡ ਕੇ ਜਾ ਰਹੇ ਨੇ ਇੱਥੇ, ਕਿਉਂਕਿ ਬਾਬਾ ਜੀ ਖੇਤੀ 'ਚ ਬਚਦਾ ਨਹੀਂ ਹੈਗਾ ਨਾ। ਇਹ ਘਾਟੇ ਦਾ, ਇੰਨੇ ਕੁ ਘਾਟੇ ਦਾ ਬਣਾਤਾ ਇਹਨਾਂ ਨੇ ਅਹ, ਖੇਤੀ ਨੂੰ, ਹੈ ਨਾ। ਇਤਿਹਾਸ ਤੋਂ ਸਾਨੂੰ ਦੂਰ ਕਰਦੇ ਨੇ, ਸਾਨੂੰ ਪੜ੍ਹਾਇਆ ਨਹੀਂ ਇਤਿਹਾਸ ਬਾਰੇ ਜਾਂਦਾ, ਧਰਮ ਤੋਂ ਸਾਨੂੰ ਦੂਰ ਕੀਤਾ ਜਾ ਰਿਹਾ, ਸਾਰੇ ਪਾਸੇ ਸਾਨੂੰ ਇਹ ਮਾਰਨ ਨੂੰ ਫਿਰਦੇ ਨੇ, ਹਨਾ। ਪਰ ਬਾਬਾ ਜੀ ਆਪਾਂ ਜੇ ਇਕੱਠੇ ਹੋ ਕੇ ਹੰਬਲਾ ਮਾਰਾਂਗੇ, ਆ ਲੜਾਈਆਂ ਛੋਟੀਆਂ ਛੋਟੀਆਂ ਲੜਾਂਗੇ, ਹਨਾ, ਕਿਉਂਕਿ ਇਸ ਟਾਈਮ ਐਮਐਸਪੀ ਦੀ ਲੜਾਈ ਨਾ, ਜੋ ਜਿਹੜੀ ਅਸੀਂ ਸੋਚਦੇ, ਜਿੰਨੀ ਕੁ ਸਾਡੀ ਜੇ ਮਾੜੀ ਮੋਟੀ ਸਮਝ ਹੈਗੀ ਆ, ਇਸ ਟਾਈਮ ਐਮਐਸਪੀ ਦੀ ਲੜਾਈ ਸਾਡੇ ਵਾਸਤੇ ਅੱਗੇ ਸਰਵਾਈਵਲ ਕਰਨ ਵਾਸਤੇ, ਸਾਡੀ ਅਗਲੀ ਜਨਰੇਸ਼ਨ ਵਾਸਤੇ ਨਾ, ਅਗਲੀ ਪੀੜ੍ਹੀ ਵਾਸਤੇ ਐਮਐਸਪੀ ਬਹੁਤ ਜ਼ਰੂਰੀ ਆ। ਜੇ ਅਸੀਂ ਇਹਨਾਂ ਜ਼ਮੀਨਾਂ ਨੂੰ ਬਚਾਉਣਾ ਆ, ਇਸ ਕਿੱਤੇ ਨਾਲ ਜੁੜਿਆ ਰਹਿਣਾ ਆ, ਠੀਕ ਹੈ ਨਾ। ਜੇ ਐਮਐਸਪੀ ਹੋਊਗੀ ਤਾਂ ਹੀ ਤਾਂ ਦੋ ਅਹ, ਹਰ ਇੱਕ ਬੰਦਾ ਚਾਹੁੰਦਾ ਯਾਰ ਸਾਨੂੰ ਮਿਹਨਤ ਦਾ ਮੁੱਲ ਮਿਲੇ, ਹੈ ਨਾ। ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਵਪਾਰੀ ਹੈ, ਹਨਾ, ਚਾਹੇ ਕੋਈ ਦਫ਼ਤਰ ਦੇ ਅੰਦਰ ਲੱਗਿਆ ਹੋਇਆ ਜਾਂ ਉਹ ਆਪਣੀ ਡਿਊਟੀ ਕਰਦਾ, ਇੱਕ ਬੰਦਾ ਚਾਹੁੰਦਾ ਮਿਹਨਤ ਦਾ ਮੁੱਲ ਮਿਲੇ। ਅਸੀਂ ਵੀ ਉਹੀ ਚਾਹੁੰਦੇ ਹਾਂ ਵੀ ਸਾਡੀ ਮਿਹਨਤ ਦਾ ਮੁੱਲ ਮਿਲੇ, ਸਾਨੂੰ ਐਮਐਸਪੀ ਜਿਹੜੀ ਸਵਾਮੀਨਾਥਨ ਦੀ ਰਿਪੋਰਟ ਆ ਉਹ ਸਾਨੂੰ ਮਿਲੇ, ਹਨਾ। ਜੇ ਐਮਐਸਪੀ ਹੋਈ ਤਾਂ ਹੀ ਸਾਡੇ ਬੱਚੇ ਇਸ ਕਿੱਤੇ ਨਾਲ ਜੁੜਨਗੇ, ਹਨਾ। ਉਹਨਾਂ ਨੂੰ ਲੱਗੂਗਾ ਵੀ ਇਹਦੇ ਦੋ ਪੈਸੇ ਬਚਦੇ ਨੇ ਬਾਈ, ਤਾਂ ਹੀ ਤਾਂ ਅਗਲੇ ਯਾਰ ਕੋਈ ਮਿਹਨਤ ਕਰਦਾ। ਨਹੀਂ ਅਗਲੇ ਦੇਖ ਹੀ ਰਹੇ ਹੋ ਤੁਸੀਂ, ਹੈ ਨਾ, ਹੁਣ ਰੁਝਾਨ ਮੁੰਡਿਆਂ ਦਾ ਅੱਗੇ ਨਹੀਂ ਰਿਹਾ ਖੇਤੀ ਵੱਲ, ਹਨਾ। ਤੇ ਬਈ ਇਹ ਲੜਾਈ ਲੜਨੀ ਬਹੁਤ ਜ਼- ਜ਼ਰੂਰੀ ਆ। ਅੱਜ ਅਸੀਂ ਛੋਟੀਆਂ ਛੋਟੀਆਂ ਸੰਘਰਸ਼ ਲੜਾਂਗੇ, ਹਨਾ, ਤਾਂ ਹੀ ਅਸੀਂ ਵੱਡੀ ਲੜਾਈਆਂ ਲੜਨ ਵਾਸਤੇ ਵੀ ਤਕੜੇ ਹੋਵਾਂਗੇ। ਕਿਉਂਕਿ ਬਾਬਾ ਜੀ ਅੱਜ ਦੇਸ਼ ਦੇ ਰਾਜੇ ਨੂੰ ਦੇਸ਼ ਚਲਾਉਣਾ ਨਹੀਂ ਆ ਰਿਹਾ, ਹੈ ਨਾ। ਦੇਸ਼ ਦਾ ਰਾਜਾ ਕੋਰਪੋਰੇਟ ਦਾ ਗੁਲਾਮ ਹੋ ਚੁੱਕਿਆ ਹੈ ਨਾ। ਸਾਰੇ ਹੀ, ਹੈ ਨਾ, ਚਾਹੇ ਇੱਥੇ ਦੀ ਸਰਕਾਰਾਂ ਨੇ ਜਾਂ ਅੰਬਾਨੀ ਅਡਾਨੀ ਹਜ਼ਾਰ ਕਰੋੜ ਰੁਪਇਆ ਮੋਦੀ ਉਹਨਾਂ ਨੂੰ ਦਿੰਦਾ ਨਾ, ਕਾਰਪੋਰੇਟ ਦਿੰਦਾ ਵੀ ਮੈਂ ਜ਼ਮੀਨਾਂ ਖੋਸਣੀਆਂ ਨੇ, ਹਨਾ, ਮੇਰੇ ਤਰੀਕੇ ਨਾਲ ਕਾਨੂੰਨ ਲਾਗੂ ਕਰੋ, ਤਾਂ ਉਹ ਦੋ ਸੌ ਤਿੰਨ ਸੌ ਕਰੋੜ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਦਿੰਦਾ ਵੀ ਹਾਂ ਬਾਈ ਤੁਸੀਂ ਵੀ ਨਹੀਂ ਬੋਲਣਾ, ਤੁਸੀਂ ਵੀ ਚੁੱਪ ਰਹਿਣਾ। ਤੇ ਸਾਰੀਆਂ ਹੀ ਸਰਕਾਰਾਂ ਇਹਨਾਂ ਦੀਆਂ ਗੁਲਾਮ ਹੋਈਆਂ ਪਈਆਂ ਨੇ, ਠੀਕ ਹੈ। ਤੇ ਬਈ ਅੱਜ ਇਹੀ ਗੱਲ ਕਹਿੰਦੇ ਆ ਵੀ ਦੇਖੋ ਲੜ ਲਾਂਗੇ ਸਾਰੇ ਇਕੱਠੇ ਹੋ ਕੇ, ਹਨਾ, ਆਉਣੇ ਵਾਲੀ ਜਨਰੇਸ਼ਨ ਬਚ ਜੂਗੀ ਸਾਰੀ ਦੀ ਸਾਰੀ, ਹਨਾ, ਹੰਬਲਾ ਮਾਰ ਜਾਂਗੇ, ਠੀਕ ਹੈ। ਇਹਨਾਂ ਨੂੰ ਰਾਜ ਕਰਨਾ ਨਹੀਂ ਆਉਂਦਾ, ਹੈ ਨਾ, ਰਾਜ ਅਸੀਂ ਕਰਨਾ ਆ। ਔਰ ਉਹ ਵਾਹਿਗੁਰੂ ਅਕਾਲ ਪੁਰਖ ਸਾਡੇ ਤੋਂ ਅੰਦੋਲਨ ਕਰਾ ਰਿਹਾ, ਹੈ ਨਾ। ਔਰ ਰਾਜ ਵੀ ਇਹੋ ਜਿਹਾ ਕਰਨਾ ਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ ਸੀਗਾ ਨਾ। ਉਹ ਕਿਵੇਂ ਕਰਾਂਗੇ ਆਪਾਂ, ਹੈ ਨਾ, ਜਦੋਂ ਅਸੀਂ ਛੋਟੇ ਛੋਟੇ ਲੜਾਈਆਂ ਲੜ ਕੇ ਲਾਮਬੰਦ ਹੋਵਾਂਗੇ, ਹਨਾ, ਔਰ ਅੱਛੇ ਲੀਡਰ ਸਾਨੂੰ ਮਿਲਣਗੇ, ਅੱਛੇ ਲੋਕ ਸਾਨੂੰ ਮਿਲਣਗੇ, ਉਹਨਾਂ ਦੀ ਅਗਵਾਈ ਦੇ ਅੰਦਰ ਚੱਲਾਂਗੇ। ਮਾੜੇ ਲੀਡਰਾਂ ਦਾ ਪਤਾ ਲੱਗਿਆ ਕਿ ਹੁਣ ਦੀ ਵਾਰ ਹੈ ਨਾ ਵੀ ਹਾਂ ਵੀ ਜਿਹੜੇ ਪਿੱਛੇ ਨੂੰ ਪੈਰ ਪੱਟਦੇ ਨੇ, ਹਨਾ, ਠੀਕ ਹੈ। ਸੰਗਤ ਮਾੜੀ ਨਹੀਂ ਹੈਗੀ, ਹੈ ਨਾ, ਲੀਡਰ ਮਾੜੇ ਹੋ ਸਕਦੇ ਨੇ ਜਿਹੜੇ ਪਿੱਛੇ ਨੂੰ ਪੈਰ ਪੱਟ ਰਹੇ ਨੇ। ਸੰਗਤ ਤਾਂ ਪਹਿਲੇ ਵੀ ਨਾਲ ਖੜੀ ਆ, ਔਰ ਸੰਗਤ ਨੇ ਲੀਡਰ ਬਣਾਉਣੇ ਹੁੰਦੇ ਨੇ ਬਾਬਾ ਜੀ, ਹਨਾ। ਸੰਗਤ ਨੇ ਮੋਰਚੇ ਜਿੱਤਣੇ ਹੁੰਦੇ ਨੇ, ਤਾਂ ਸੰਗਤ ਦੱਬ ਕੇ ਸਾਥ ਦੇਵੇ, ਹਨਾ, ਕਿਉਂਕਿ ਇਹ ਲੜਾਈਆਂ ਜਿੱਤ ਕੇ ਅਸੀਂ ਰਾਜ ਵੱਲ ਨੂੰ ਵਧਾਂਗੇ, ਹਨਾ। ਇਸ ਦੇਸ਼ ਦੇ ਉੱਤੇ ਅਸੀਂ ਰਾਜ ਕਰਨਾ। ਜੇ ਅਸੀਂ ਤਰਾਨਵੇਂ ਪਰਸੈਂਟ ਕੁਰਬਾਨੀ ਇਸ ਦੇਸ਼ ਨੂੰ ਆਜ਼ਾਦ ਕਰਾਉਣ ਪਿੱਛੇ ਦੇ ਸਕਦੇ ਹਾਂ, ਸੱਤ ਤੋਂ ਸੱਤ ਸੌ ਸਾਲ ਦੀ ਗੁਲਾਮੀ ਅਸੀਂ ਇਸ ਦੇਸ਼ ਦੀ ਤਾਰ ਸਕਦੇ ਹਾਂ, ਸਾਡੇ ਬਾਬੇ ਲੜ ਕੇ, ਸਾਡੇ ਗੁਰੂ ਲੜ ਕੇ, ਹਨਾ, ਤੇ ਇਸ ਦੇਸ਼ ਤੇ ਰਾਜ ਕਰਨ ਦਾ ਹੱਕ ਵੀ ਤਾਂ ਸਾਡਾ ਹੈ ਨਾ। ਫਿਰ ਕਿਵੇਂ ਕਰਾਂਗੇ? ਐਵੇਂ ਲਾਮਬੰਦ ਹੋ ਕੇ ਕਰਾਂਗੇ। ਜਦੋਂ ਅਸੀਂ ਦੁਬਾਰੇ ਤਕੜੇ ਹੋਵਾਂਗੇ, ਸੰਘਰਸ਼ ਕਰਾਂਗੇ, ਲੜਾਈਆਂ ਲੜਾਂਗੇ, ਹਨਾ, ਤਾਂ ਬਈ ਤੁਸੀਂ ਰਾਜ ਵੱਲ ਨੂੰ ਵਧ ਰਹੇ ਹੋ ਨਾ। ਉਹ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕਰਕੇ ਦਿਖਾਇਆ ਸੀਗਾ ਨਾ, ਜਿੱਥੇ ਸਾਰੇ ਧਰਮਾਂ ਦਾ ਸਨਮਾਨ ਹੁੰਦਾ ਸੀਗਾ, ਸਾਰੀ ਜਾਤਾਂ ਪਾਤਾਂ ਦੀ ਕੋਈ ਉੱਥੇ ਅਹਿਮੀਅਤ ਨਹੀਂ ਸੀਗੀ, ਹੈ ਨਾ, ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਿਆ ਦੇਖਿਆ ਜਾਂਦਾ ਸੀਗਾ, ਸਾਰੇ ਕਿੱਤਿਆਂ ਦਾ ਸਨਮਾਨ ਹੁੰਦਾ ਸੀਗਾ, ਹੈ ਨਾ। ਵੀ ਇਹੋ ਜਿਹਾ ਰਾਜ ਕਰਨਾ ਜਿੱਥੇ ਸਾਰੇ ਲੋਕ ਸੁਖੀ ਵਸਣ, ਠੀਕ ਹੈ ਨਾ। ਪਰ ਬਈ ਅੱਜ ਅੱਜ ਪਿੱਛੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਹਿੰਦੂ ਭਰਾਵਾਂ ਦਾ, ਧੰਨਵਾਦ ਕਰਦੇ ਹਾਂ ਸਾਰੇ ਮੁਸਲਿਮ ਭਰਾਵਾਂ ਦਾ, ਧੰਨਵਾਦ ਕਰਦੇ ਹਾਂ ਸਾਰੇ ਧਰਮਾਂ ਦਾ, ਕਿਉਂਕਿ ਅੱਜ ਪੰਜਾਬ ਨਾਲ ਅਗਲੇ ਨੇ ਪੂਰੇ ਇੱਕ ਡਾਕ ਕੇ ਖੜੇ ਨੇ। ਕੋਈ ਵੀ ਨਾ ਨਾ ਜੀ, ਆਪਣਾ ਖਨੌਰੀ ਤੋਂ ਚੱਲੇ ਆ ਅਸੀਂ, ਨਾ, ਸੰਗਰੂਰ, ਬਰਨਾਲਾ, ਸਾਰੇ ਪਾਸੇ ਜਾ ਗਏ ਆ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ, ਹਨਾ, ਕਿਉਂਕਿ ਸਭ ਨੇ ਸਾਡਾ ਸਾਥ ਦਿੱਤਾ ਹੈ ਨਾ। ਤੇ ਬਈ ਸਾਰਿਆਂ ਦਾ ਧੰਨਵਾਦ ਕਰਦੇ ਆ। ਤੇ ਦਿਖਾ ਤਾਂ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਇਹ ਗੰਦੀ ਰਾਜਨੀਤੀ ਹੈ ਨਾ ਜਾਤ ਪਾਤ 'ਚ ਵੰਡਣ ਦੀ, ਹੈ ਨਾ, ਧਰਮ ਦੇ ਨਾਮ ਤੇ ਵੰਡਣ ਦੀ, ਇਹ ਹੋਰ ਸਟੇਟਾਂ ਦੇ ਅੰਦਰ ਚੱਲ ਸਕਦੀ ਆ, ਇਹ ਪੰਜਾਬ ਦੇ ਅੰਦਰ ਨਹੀਂ ਚੱਲ ਸਕਦੀ, ਹੈ ਨਾ। ਤੇ ਤੁਸੀਂ ਤਕੜੇ ਹੋ, ਹੈ ਨਾ, ਤੁਸੀਂ ਬਹੁਤ ਜਜ਼ਬੇ ਵਾਲੇ ਲੋਕ ਹੋ, ਤੁਸੀਂ ਗੁਰੂ ਦੀ ਬਾਣੀ ਨਾਲ ਜੁੜੇ ਹੋਏ ਹੋ, ਤੁਹਾਡੇ ਤੁਸੀਂ ਬਹੁਤ ਤਕੜੇ ਹੋ ਨਾ ਯਾਰ। ਅਸੀਂ ਚੜ੍ਹਦੀ ਕਲਾ ਵਾਲੀ ਕੌਮ ਆ ਬਾਬਾ ਜੀ। ਜਦੋਂ ਅਸੀਂ ਦੇਖਦੇ ਹਾਂ ਵੀ ਤੀਹ ਪੈਂਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਨਾ, ਕਿੰਨਾ ਤਕੜਾ ਸਿੱਖੀ ਸਿਦਕ ਹੋਣਾ ਉਹਨਾਂ ਦਾ, ਹੈ ਨਾ, ਕਿਉਂਕਿ ਉਹ ਸਾਰੀ ਤਾਕਤ ਬਈ ਬਾਣੀ ਦੀ ਹੈ ਨਾ। ਜਦੋਂ ਇੱਕ ਸੌ ਇੱਕ ਮਰਜੀਵੜੇ ਜਾਂਦੇ ਆ ਲੜਨ, ਉਹਨਾਂ ਨੂੰ ਪਤਾ ਨਹੀਂ ਸਾਡੇ ਸੱਟਾਂ ਲੱਗਣਗੀਆਂ ਉਹ ਫੇਰ ਲੜਨ ਜਾਂਦੇ ਨੇ। ਯਾਰ ਧੰਨ, ਅਸੀਂ ਤਾਂ ਧੰਨ ਮੰਨਦੇ ਆ ਨਾ, ਔਰ ਵਾਹਿਗੁਰੂ ਦਾ ਸ਼ੁਕਰ ਕਰਦੇ ਆ ਸਾਨੂੰ ਇਸ ਕੌਮ ਦੇ ਅੰਦਰ ਪੈਦਾ ਕੀਤਾ। ਬਹੁਤ ਚੜ੍ਹਦੀ ਕਲਾ ਵਾਲੇ ਲੋਕ ਆ, ਔਰ ਚੜ੍ਹਦੀ ਕਲਾ ਵਾਲੇ ਲੋਕ, ਸੰਘਰਸ਼ੀ ਲੋਕ ਕਦੇ ਹਾਰਿਆ ਨਹੀਂ ਕਰਦੇ, ਹਨਾ? ਉਹ ਹਮੇਸ਼ਾ ਜਿੱਤ ਪ੍ਰਾਪਤ ਕਰਿਆ ਕਰਦੇ ਆ। ਤੁਹਾਡਾ ਫਰਜ਼ ਆ ਸੰਘਰਸ਼ ਕਰਨਾ। ਪੰਜਾਬ ਹਮੇਸ਼ਾ ਲੜਦਾ ਆਇਆ, ਅਸੀਂ ਲੜਦੇ ਰਹਾਂਗੇ। ਲੜਦੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਆ। ਤਕੜੇ ਰਹੋ, ਖਨੌਰੀ ਬਾਰਡਰ ਤੇ ਹਾਜ਼ਰੀਆਂ ਲਵਾਓ ਜ਼ਿਆਦਾ ਤੋਂ ਜ਼ਿਆਦਾ, ਰਾਤ ਨੂੰ ਜ਼ਿਆਦਾ ਲੋੜ ਆ ਉੱਤੇ, ਹੈ ਨਾ? ਬਾਕੀ ਕੋਈ ਵੀ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਬੋਲ ਉੱਤੇ, ਉਹਦੇ ਪਿੱਛੇ ਵੀ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਆ। ਗੱਜ ਕੇ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।